ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੇਲ੍ਹ ਵਾਰਡਰ ਦੀ ਭਰਤੀ ਚਾਰ ਸੌ ਇਕਵੰਜਾ ਪੋਸਟਾਂ ਨਾਲ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਆਈ ਹੈ ਤੇ ਕਾਫੀ ਜ਼ਿਆਦਾ ਪੋਸਟਾਂ, ਤੇ ਉਸੇ ਦੇ ਸਨਮੁਖ ਆਪਾਂ ਤਿਆਰੀ ਵੀ ਰੋਜ਼ਾਨਾ ਕਰਵਾਉਂਦੇ ਹਾਂ। ਤੇ ਇਸ ਦਾ ਸਿਲੇਬਸ ਵੀ ਅੱਜ ਅਫੀਸ਼ੀਅਲੀ ਡਿਕਲੇਅਰ ਵੀ ਹੋ ਗਿਆ। ਸਿਲੇਬਸ ਉਹੀ ਆ ਜੋ ਮੈਂ ਤੁਹਾਨੂੰ ਪਿੱਛੇ ਵੀਡੀਓ ਦੇ ਵਿੱਚ ਦੱਸਿਆ ਸੀ, ਬਿਲਕੁਲ ਸੇਮ ਡਿਕਟੋ ਸਿਲੇਬਸ ਉਹੀ ਆ, ਠੀਕ ਆ। ਮੈਂ ਟੈਲੀਗ੍ਰਾਮ ਦੇ ਉੱਤੇ ਅਪਲੋਡ ਵੀ ਕਰ ਦਿੱਤਾ ਹੈ, ਤੁਸੀਂ ਆਪਣੇ ਟੈਲੀਗ੍ਰਾਮ ਗਰੁੱਪ Nokri Guru ਦੇ ਵਿੱਚ ਜਾ ਕੇ ਦੇਖ ਸਕਦੇ ਹੋ ਸਿਲੇਬਸ ਜੇਲ੍ਹ ਵਾਰਡਰ ਦਾ, ਠੀਕ ਆ। ਸੇਮ ਸਿਲੇਬਸ ਮੈਂ ਤੁਹਾਨੂੰ ਪਹਿਲਾਂ ਹੀ ਇੰਟੀਮੇਟ ਕਰਤਾ ਸੀ ਕਿ ਇਹੀ ਸਿਲੇਬਸ ਆਏਗਾ, ਠੀਕ ਆ। ਤੇ ਰੋਜ਼ਾਨਾ ਆਪਾਂ ਤੁਹਾਡੀ ਤਿਆਰੀ ਕਰਵਾ ਰਹੇ ਹਾਂ ਅਲੱਗ-ਅਲੱਗ ਸਬਜੈਕਟਸ ਦੀ, ਠੀਕ ਆ। ਕਦੇ ਪੰਜਾਬ ਜੀਕੇ ਦੀ ਕਲਾਸ ਹੁੰਦੀ, ਕਦੇ ਪੰਜਾਬ ਹਿਸਟਰੀ ਐਂਡ ਕਲਚਰ ਦੀ, ਹੈ ਨਾ, ਕਦੇ ਪੋਲਿਟੀ ਦੀ ਆ ਜਾਂਦੀ ਹੈ, ਹੈ ਨਾ, ਕੰਪਿਊਟਰ ਦੀ ਵੀ ਆਏਗੀ। ਇੱਕਣ ਸਾਰੇ ਸਬਜੈਕਟਾਂ ਦੀ ਆਪਾਂ ਕਲਾਸਿਸ ਲਗਾ ਰਹੇ ਹਾਂ। ਤੇ ਅੱਜ ਕਦੇ ਆਪਾਂ ਨੇ ਮੌਕ ਟੈਸਟ ਵੀ ਲੈ ਕੇ ਆਏ ਹਾਂ ਪੰਜਾਬੀ ਗ੍ਰਾਮਰ ਦਾ ਪਿਛਲੀ ਵੀਡੀਓ ਦੇ ਵਿੱਚ, ਠੀਕ ਆ। ਇੱਦਾਂ ਹੀ ਆ, ਮਤਲਬ ਅਲੱਗ-ਅਲੱਗ ਵੀਡੀਓ ਆਉਂਦੀਆਂ ਰਹੂਗੀਆਂ, ਤਿਆਰੀ ਜਾਰੀ ਰਹੇਗੀ, ਠੀਕ ਆ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣ, ਠੀਕ ਆ। ਤੇ ਨੋਟਸ ਲੈਣ ਲਈ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਵੀ ਤੁਸੀਂ ਕਰ ਸਕਦੇ ਹੋ, ਠੀਕ ਆ। ਟੈਲੀਗ੍ਰਾਮ ਗਰੁੱਪ ਵੀ ਜੁਆਇਨ ਕਰ ਸਕਦੇ ਹੋ Nokri Guru ਆਪਣਾ, ਤੁਹਾਨੂੰ ਉੱਥੇ ਇੰਟੀਮੇਟ ਕਰ ਦਿੱਤਾ ਜਾਊਗਾ ਜਦੋਂ ਨੋਟਸ ਨੋਟਸ ਆਪਣੇ ਪ੍ਰੋਪਰ ਤਿਆਰ ਹੋ ਗਏ, ਠੀਕ ਆ। ਤੇ ਪਹਿਲਾਂ ਇਸ ਪੀ ਡੀ ਐਫ ਦੇ ਵਿੱਚ ਅੱਠ ਸੌ ਪ੍ਰਸ਼ਨ ਆ ਪੋਲਿਟੀ ਦੇ, ਜੋ ਤੁਹਾਨੂੰ ਇਹ ਵੀ ਤੁਹਾਡੇ ਨੋਟਸ ਦੇ ਵਿੱਚ ਮਿਲੇਗੀ। ਤੇ ਤੁਹਾਨੂੰ ਪਤਾ ਕਿ ਪੱਚੀ ਨੰਬਰ ਦੀ ਜੀ ਕੇ ਆਣੀ ਆ ਨਾ, ਬਹੁਤ ਹੀ ਅਹਿਮ ਰੋਲ ਆ ਪੋਲਿਟੀ ਦਾ। ਫਿਰ ਇਸ ਦੇ ਵਿੱਚ ਇਹ ਅੱਠ ਸੌ ਪ੍ਰਸ਼ਨ ਇੰਗਲਿਸ਼ ਪੰਜਾਬੀ ਦੇ ਵਿੱਚ ਹੈ ਨਾ, ਦੋਨਾਂ ਲੈਂਗੁਏਜ ਦੇ ਵਿੱਚ ਹੋਣਗੇ। ਇਸ ਦੇ ਪਹਿਲਾਂ ਪੱਚੀ ਪ੍ਰਸ਼ਨ ਤੁਹਾਨੂੰ ਮੈਂ ਕਰਵਾ ਚੁੱਕਿਆ ਤੇ ਹੁਣ ਅਗਲੇ ਪੱਚੀ ਪ੍ਰਸ਼ਨ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ, ਠੀਕ ਆ। ਤੇ ਮੈਂ ਉੱਤਰ ਵੀ ਨਾਲ ਦੀ ਨਾਲ ਦੱਸਦਾ ਜਾਊਂਗਾ, ਤੁਸੀਂ ਇੱਕ ਵਾਰੀ ਰੀਡ ਕਰ ਸਕਦੇ ਹੋ, ਠੀਕ ਆ। ਤੇ ਮੌਕ ਟੈਸਟ ਵੀ ਇਹਦਾ ਵੀ ਆਉਂਦਾ ਰਹੇਗਾ ਬਾਅਦ 'ਚ, ਠੀਕ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਛੱਬੀਵਾਂ ਪ੍ਰਸ਼ਨ। ਮੈਂ ਆਨਸਰ ਲਿਖੋ ਲੂੰਗਾ ਪਹਿਲਾਂ, ਜੇ ਤੁਹਾਡੇ ਤੋਂ ਆਨਸਰ ਸਿੱਧਾ ਦੇ ਹੁੰਦਾ, ਤੁਸੀਂ ਵੀ ਆਪਣੇ ਆਪ 'ਚ ਆਨਸਰ ਦੇ ਕੇ ਰੱਖਣਾ, ਦੇ ਕੇ ਦੇਖਣਾ ਸੌਰੀ, ਵੀ ਤੁਹਾਡਾ ਆਨਸਰ ਸਹੀ ਹੈ ਜਾਂ ਗਲਤ ਆ, ਠੀਕ ਆ। ਪ੍ਰਸ਼ਨ ਆ ਗਿਆ ਛੱਬੀਵਾਂ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਸੰਵਿਧਾਨ ਦੀ ਸੋਧ ਦੀ ਪ੍ਰਕਿਰਿਆ ਨਿਰਧਾਰਤ ਕਰਦਾ ਹੈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਰਟੀਕਲ ਤਿੰਨ ਸੌ ਅਠਾਹਠ, ਆਪਸ਼ਨ ਸੀ ਕਰੈਕਟ ਹੈ, ਇਸ ਦਾ ਉੱਤਰ ਸਹੀ ਆ। ਉਸ ਤੋਂ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਸਤਾਈਵਾਂ, ਭਾਰਤੀ ਸੰਸਦੀ ਪ੍ਰਣਾਲੀ ਵਿੱਚ ਅਸਲ ਕਾਰਜਕਾਰੀ ਮੁਖੀ ਕਿਸ ਨੂੰ ਮੰਨਿਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਸੀ ਪ੍ਰਾਈਮ ਮਿਨਿਸਟਰ, ਠੀਕ ਆ। ਅਸਲ ਕਾਰਜਕਾਰੀ ਮੁਖੀ, ਰੀਅਲ ਐਗਜ਼ੀਕਿਊਟਿਵ ਕਿਸ ਨੂੰ ਮੰਨਿਆ ਜਾਂਦਾ? ਪ੍ਰਾਈਮ ਮਿਨਿਸਟਰ ਨੂੰ, ਠੀਕ ਆ। ਤੇ ਉਸ ਤੋਂ ਬਾਅਦ ਮੁੱਖ ਪ੍ਰਧਾਨ ਮੰਤਰੀ ਨੂੰ ਜਾਣੀ ਕਿ। ਅਗਲਾ ਪ੍ਰਸ਼ਨ ਆ ਗਿਆ ਅਠਾਈਵਾਂ, ਜਨਹਿਤ ਪਟੀਸ਼ਨ ਪੀ I L ਦਾ ਸੰਕਲਪ ਕਿਸ ਦੇਸ਼ ਵਿੱਚ ਸ਼ੁਰੂ ਹੋਇਆ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਯੂ ਐਸ ਏ, ਠੀਕ ਆ। ਅਮਰੀਕਾ ਤੋਂ ਲਿਆ ਗਿਆ ਜਨਹਿਤ ਪਟੀਸ਼ਨ ਜਿਹੜੀ ਪੀ I L ਪੈਂਦੀ ਹੈ, ਠੀਕ ਆ, ਕੋਰਟ ਦੇ ਵਿੱਚ, ਅਤੇ ਇਹ ਆਪਾਂ ਯੂ ਐਸ ਏ ਦੇ ਸੰਵਿਧਾਨ ਦੇ ਵਿੱਚੋਂ ਆਪਣੇ ਸੰਵਿਧਾਨ ਦੇ ਵਿੱਚ ਅਡੋਪਟ ਕੀਤੀ ਆ। ਤੇ ਅਗਲੇ ਪ੍ਰਸ਼ਨ ਆ ਗਿਆ, ਕਿਸੇ ਰਾਜ ਵਿੱਚ ਪੰਚਾਇਤਾਂ ਦੀਆਂ ਚੋਣਾਂ ਕਿਸ ਦੁਆਰਾ ਕਰਵਾਈਆਂ ਜਾਂਦੀਆਂ ਹਨ? ਇਸ ਸਵਾਲ ਦਾ ਉੱਤਰ ਹੈ ਦੋਸਤੋ ਸਟੇਟ ਇਲੈਕਸ਼ਨ ਕਮਿਸ਼ਨ, ਰਾਜ ਚੋਣ ਕਮਿਸ਼ਨ ਵੱਲੋਂ ਕਰਵਾਈਆਂ ਜਾਂਦੀਆਂ। ਤੇ ਅਗਲਾ ਅਗਲਾ ਪ੍ਰਸ਼ਨ ਆ ਗਿਆ, ਭਾਰਤ ਦਾ ਸੰਵਿਧਾਨ ਸੰਵਿਧਾਨ ਸਭਾ ਦੁਆਰਾ ਕਿਸ ਮਿਤੀ ਨੂੰ ਅਪਣਾਇਆ ਗਿਆ ਸੀ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਛੱਬੀ ਨਵੰਬਰ ਉੱਨੀ ਸੌ ਉਣੰਜਾ, ਆਪਸ਼ਨ ਸੀ ਕਰੈਕਟ ਆ। ਪ੍ਰਸ਼ਨ ਇਕੱਤੀਵੇਂ ਤੇ ਚੱਲਦੇ ਹਾਂ। ਭਾਰਤੀ ਸੰਘੀ ਪ੍ਰਣਾਲੀ ਵਿੱਚ ਬਕਾਇਆ ਸ਼ਕਤੀਆਂ, ਜੋ ਰੈਜ਼ੀਡੂਅਲ ਪਾਵਰਸ ਕਹਿੰਦੇ ਹੁੰਦੇ ਆ, ਸ਼ਕਤੀਆਂ ਜੋ ਕਿਸੇ ਵੀ ਸੂਚੀ ਵਿੱਚ ਦਰਜ ਨਹੀਂ ਹਨ, ਕਿਸ ਕੋਲ ਹਨ? ਜਿਨ੍ਹਾਂ ਦੀ ਮਤਲਬ ਕਿਸੇ ਵੀ ਲਿਸਟ ਦੇ ਵਿੱਚ ਸੂਚੀਆਂ ਦਰਜ ਨਹੀਂ, ਨਾ ਸੈਂਟਰ ਦੀ ਪਾਵਰ ਦੀ ਲਿਸਟ ਦੇ ਵਿੱਚ, ਨਾ ਸਟੇਟ ਪਾਵਰ ਦੀ ਲਿਸਟ ਦੇ ਵਿੱਚ, ਨਾ ਕੰਕੂਨੈਂਟ ਕਨਕੂਰੈਂਟ ਪਾਵਰ ਲਿਸਟ ਦੇ ਵਿੱਚ, ਤਾਂ ਰੈਜ਼ੀਡੂਰੀ ਪਾਵਰ ਕਹਿ ਦਿੰਦੇ ਆ ਉਹਨਾਂ ਨੂੰ। ਉਹ ਸ਼ਕਤੀਆਂ ਕਿਹਨਾਂ ਕੋਲ ਆ, ਮਤਲਬ ਕਿ ਉਹਨਾਂ ਦੇ ਉੱਤੇ ਕੰਟਰੋਲ ਕਿਸ ਦਾ ਹੁੰਦਾ? ਇਸ ਸਵਾਲ ਦੇ ਵਿੱਚ ਇਹ ਪੁੱਛਿਆ ਗਿਆ। ਇਸ ਸਵਾਲ ਦਾ ਉੱਤਰ ਆਪਸ਼ਨ ਬੀ, ਯੂਨੀਅਨ ਗਵਰਨਮੈਂਟ, ਕੇਂਦਰ ਸਰਕਾਰ। ਸੰਸਦ ਮਤਲਬ ਉਸ ਦੇ ਉੱਤੇ ਕਾਨੂੰਨ ਬਣਾ ਸਕਦਾ ਉਹਨਾਂ ਮਤਲਬ ਕਿ ਪਾਵਰਾਂ ਦੇ ਉੱਤੇ ਜਿਨ੍ਹਾਂ ਦਾ ਸੰਵਿਧਾਨ ਦੀ ਕਿਸੇ ਵੀ ਸੂਚੀ ਦੇ ਵਿੱਚ ਜ਼ਿਕਰ ਨਹੀਂ ਕੀਤਾ ਗਿਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਵਿੱਚ ਹਾਈ ਕੋਰਟ ਕਿਸ ਅਨੁਛੇਦ ਦੇ ਤਹਿਤ ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਲਈ ਰਿਟ ਜਾਰੀ ਕਰ ਸਕਦੀਆਂ ਹਨ? ਹਾਈ ਕੋਰਟ ਦੇ ਵਿੱਚ ਜਿਵੇਂ ਕੋਈ ਮੌਲਿਕ ਅਧਿਕਾਰਾਂ ਦਾ ਖੰਡਨ ਹੋ ਜਾਂਦਾ, ਮੌਲਿਕ ਅਧਿਕਾਰਾਂ ਨਾਲ ਛੇੜਛਾੜ ਹੁੰਦੀ ਆਪਣੇ ਨਾਲ, ਹਾਈ ਕੋਰਟ ਦੇ ਵਿੱਚ ਕਿਸ ਆਰਟੀਕਲ ਦੇ ਤਹਿਤ ਰਿਟ ਜਾਰੀ ਕੀਤੀ ਜਾ ਸਕਦੀ ਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਆਰਟੀਕਲ ਦੋ ਸੌ ਛੱਬੀ ਦੇ ਤਹਿਤ। ਜਿਵੇਂ ਕਿ ਸੁਪਰੀਮ ਕੋਰਟ ਦੇ ਵਿੱਚ ਜੇ ਕਰਨੀ ਹੋਵੇ ਤਾਂ ਆਰਟੀਕਲ ਬੱਤੀ ਦੇ ਤਹਿਤ ਹੁੰਦੀ ਆ, ਠੀਕ ਆ, ਯਾਦ ਰੱਖਣਾ। ਕਿਸੇ ਰਾਜ ਦੇ ਮੁੱਖ ਮੰਤਰੀ ਦੀ ਨਿਯੁਕਤੀ ਕੌਣ ਕਰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਰਾਜ ਦਾ ਰਾਜਪਾਲ, ਠੀਕ ਹੈ, ਗਵਰਨਰ ਆਫ the state. ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਵਿੱਚ ਕਿਸੇ ਰਾਜ ਦਾ ਰਾਜਪਾਲ ਨਿਯੁਕਤ ਹੋਣ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਪੈਂਤੀ ਸਾਲ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸੰਵਿਧਾਨ ਦੀ ਕਿਹੜੀ ਅਨੁਸੂਚੀ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਰਾਜ ਸਭਾ ਵਿੱਚ ਸੀਟਾਂ ਦੀ ਵੰਡ ਨਾਲ ਸੰਬੰਧਿਤ ਹੈ? ਤੁਸੀਂ ਵੀ ਉੱਤਰ ਨਾਲ ਦੀ ਨਾਲ ਆਪਣੇ ਦਿੰਦੇ ਜਾਣਾ, ਠੀਕ ਹੈ, ਦੇਖਣਾ ਵੀ ਤੁਹਾਡੇ ਕਿੰਨੇ ਆਨਸਰ ਬਣੇ। ਵੈਸੇ ਮੈਂ ਉੱਤਰ ਤਾਂ ਨਾਲ ਦੀ ਨਾਲ ਦੱਸ ਰਿਹਾ। ਤੇ ਇਸ ਸਵਾਲ ਦਾ ਉੱਤਰ ਹੈਗਾ ਚੌਥੀ ਅਨੁਸੂਚੀ, ਠੀਕ ਹੈ, ਫੋਰਥ ਸ਼ਡਿਊਲ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਜ਼ਿਲ੍ਹਾ ਪ੍ਰੀਸ਼ਦ ਪੰਚਾਇਤੀ ਰਾਜ ਪ੍ਰਣਾਲੀ ਦੇ ਅਧੀਨ ਕਿਸ ਪੱਧਰ ਤੇ ਸਿਖਲਾਈ ਸੋ ਕਿਸ ਪੱਧਰ ਤੇ ਸਿਖਰਲੀ ਸੰਸਥਾ ਹੈ? ਜ਼ਿਲ੍ਹਾ ਪ੍ਰੀਸ਼ਦ ਪੰਚਾਇਤੀ ਰਾਜ ਪ੍ਰਣਾਲੀ ਦੇ ਅਧੀਨ ਕਿਸ ਪੱਧਰ ਉੱਤੇ ਸਿਖਰਲੀ ਸੰਸਥਾ ਹੈ? ਜਿਹੜੀ ਜ਼ਿਲ੍ਹਾ ਪ੍ਰੀਸ਼ਦ ਆ, ਉਹ ਪੰਚਾਇਤੀ ਰਾਜ ਸਿਸਟਮ 'ਚ ਮਤਲਬ ਕਿਸ ਪੱਧਰ 'ਤੇ ਹੈ? ਲੋਅਰ ਲੈਵਲ 'ਤੇ ਹੈ, ਗਬਲੇ ਲੈਵਲ 'ਤੇ ਹੈ, ਮਤਲਬ ਮਿਡਲ ਲੈਵਲ 'ਤੇ ਜਾਂ ਅੱਪਰ ਲੈਵਲ 'ਤੇ ਹੈ? ਤਾਂ ਇਸ ਦੇ ਵਿੱਚ ਅੱਪਰ ਲੈਵਲ, ਜਿਸ ਨੂੰ ਕਹਿੰਦੇ ਆ ਡਿਸਟ੍ਰਿਕਟ ਲੈਵਲ, ਜ਼ਿਲ੍ਹਾ ਪੱਧਰ ਦੇ ਉੱਤੇ ਹੈ ਜ਼ਿਲ੍ਹਾ ਪ੍ਰੀਸ਼ਦ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਕੇਂਦਰ ਅਤੇ ਰਾਜਾਂ ਵਿਚਕਾਰ ਝਗੜਿਆਂ ਦਾ ਫੈਸਲਾ ਕਰਨ ਦੀ ਭਾਰਤ ਦੀ ਸੁਪਰੀਮ ਕੋਰਟ ਦੀ ਸ਼ਕਤੀ ਇਸ ਦੇ ਕਿਸ ਅਧਿਕਾਰ ਖੇਤਰ ਅਧੀਨ ਆਉਂਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਓਰੀਜਨਲ ਜੁਰਿਸਡਿਕਸ਼ਨ, ਮੂਲ ਅਧਿਕਾਰ ਖੇਤਰ ਦੇ ਅਧੀਨ ਆਉਂਦੀ ਹੈ ਕੇਂਦਰ ਅਤੇ ਰਾਜ ਵਿਚਕਾਰ ਝਗੜਿਆਂ ਦਾ ਫੈਸਲਾ ਕਰਨ ਲਈ ਸੁਪਰੀਮ ਕੋਰਟ ਦੀ ਸ਼ਕਤੀ ਉਸ ਨੂੰ ਮੂਲ ਅਧਿਕਾਰ ਖੇਤਰ ਅੰਡਰ ਆਉਂਦੀ ਹੈ। ਅੱਗੇ ਗੱਲ ਕਰਦੇ, ਬਹੁਤ ਵਾਰੀ ਰਿਪੀਟ ਹੋ ਚੁੱਕਿਆ ਪ੍ਰਸ਼ਨ ਜਿਹੜਾ ਮੈਂ ਪਿੱਛੇ ਲਾਸਟ ਡਿਸਕਸ ਕੀਤਾ। ਅਗਲੇ ਪ੍ਰਸ਼ਨ ਤੇ ਚੱਲਦੇ। ਕਿਹੜੀ ਸੰਵਿਧਾਨਕ ਵਿਸ਼ੇਸ਼ਤਾ ਭਾਰਤ ਨੂੰ ਰਾਜਾਂ ਦੀ ਫੈਡਰੇਸ਼ਨ ਦੀ ਬਜਾਏ ਰਾਜਾਂ ਦਾ ਸੰਘ ਵਜੋਂ ਦਰਸਾਉਣ ਦੀ ਆਗਿਆ ਦਿੰਦੀ ਹੈ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਵਿਨਾਸ਼ਕਾਰੀ ਰਾਜਾਂ ਵਾਲਾ ਅਵਿਨਾਸ਼ੀ ਸੰਘ। ਠੀਕ ਆ, ਇਸ ਦਾ ਉੱਤਰ ਆ Indestructible Union and Destructible States। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸੰਸਦ ਦੇ ਕਿਸੇ ਵੀ ਸਦਨ ਦੀ ਮੀਟਿੰਗ ਬੁਲਾਉਣ ਲਈ ਲੋੜੀਂਦਾ ਕੋਰਮ, ਗਣਪੂਰਤੀ ਕੀ ਹੈ? ਜਿਵੇਂ ਸੰਸਦ ਦੇ ਕਿਸੇ ਵੀ ਸਦਨ ਦੀ ਮੀਟਿੰਗ ਬੁਲਾਉਣੀ ਆ ਤਾਂ ਕਿੰਨੇ ਘੱਟੋ ਘੱਟ ਮੈਂਬਰ ਹੋਣੇ ਚਾਹੀਦੇ ਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਮਤਲਬ ਕਿ ਸਦਨ ਦੇ ਕੁੱਲ ਮੈਂਬਰਾਂ ਦਾ ਦਸਵਾਂ ਹਿੱਸਾ। ਠੀਕ ਆ। ਭਾਰਤੀ ਸੰਵਿਧਾਨ ਦਾ ਅਨੁਛੇਦ ਚੌਵੀ ਕਿਸ ਨਾਲ ਸੰਬੰਧਿਤ ਹੈ? ਅਨੁਛੇਦ ਚੌਵੀ ਮਤਲਬ ਆਰਟੀਕਲ ਚੌਵੀ ਕਿਸ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਸੀ, ਫੈਕਟਰੀਆਂ ਵਿੱਚ ਫੈਕਟਰੀਆਂ ਦੇ ਵਿੱਚ ਬੱਚਿਆਂ ਦੇ ਰੁਜ਼ਗਾਰ ਦੀ ਮਨਾਹੀ, ਵੀ ਫੈਕਟਰੀਆਂ ਦੇ ਵਿੱਚ ਬੱਚੇ ਕੰਮ ਨਹੀਂ ਕਰ ਸਕਦੇ ਚੌਦਾਂ ਸਾਲ ਤੋਂ ਘੱਟ ਦੀ ਉਮਰ ਦੇ, ਹਨਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਦੇ ਉਪ ਰਾਸ਼ਟਰਪਤੀ ਨੂੰ ਉਸ ਦੇ ਅਹੁਦੇ ਤੋਂ ਹਟਾਉਣ ਦੀ ਸ਼ਕਤੀ ਕਿਸ ਕੋਲ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਸੀ, ਪਾਰਲੀਮੈਂਟ, ਸੰਸਦ ਕੋਲ। ਠੀਕ ਆ। ਪ੍ਰਭਾਵੀ ਤੌਰ ਤੇ ਰਾਜ ਸਭਾ, ਲੋਕ ਸਭਾ ਦੁਆਰਾ ਸਹਿਮਤ ਸਹਿਮਤੀ। ਠੀਕ ਆ, ਮੇਨ ਪਾਰਲੀਮੈਂਟ 'ਚ ਆ, ਠੀਕ ਆ, ਪਾਰਲੀਮੈਂਟ ਕੋਲ ਪਾਵਰ ਆ। ਉਹ ਤਾਂ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਚੌਹੱਤਰਵਾਂ ਸੰਵਿਧਾਨਿਕ ਸੋਧ ਐਕਟ ਕਿਸ ਨਾਲ ਸੰਬੰਧਿਤ ਹੈ? ਜਿਹੜਾ ਚੌਹੱਤਰਵਾਂ ਸੰਵਿਧਾਨਿਕ ਸੋਧ ਐਕਟ ਹੋਇਆ ਤਾਂ ਕਿਸ ਨਾਲ ਸੰਬੰਧਿਤ ਹੈ? ਸ਼ਹਿਰੀ ਸਥਾਨਕ ਸੰਸਥਾਵਾਂ ਨਾਲ, ਨਗਰ ਪਾਲਿਕਾਵਾਂ ਨਾਲ। ਨਗਰ ਪਾਲਿਕਾਵਾਂ ਬਣਾਈਆਂ ਗਈਆਂ ਸੀ, ਠੀਕ ਆ, ਜਿਵੇਂ ਤਿਹੱਤਰਵੇਂ ਦੇ ਰਾਹੀਂ ਪੰਚਾਇਤਾਂ ਬਣਾਈਆਂ ਗਈਆਂ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਦੇ ਰਾਸ਼ਟਰਪਤੀ ਉੱਤੇ ਮਹਾਂਦੋਸ਼ ਦੀ ਪ੍ਰਕਿਰਿਆ ਕਿੱਥੇ ਸ਼ੁਰੂ ਕੀਤੀ ਜਾ ਸਕਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਠੀਕ ਆ, ਸੰਸਦ ਦੇ ਕਿਸੇ ਵੀ ਸਦਨ ਵਿੱਚ, ਆਪਸ਼ਨ ਸੀ। ਪ੍ਰਸ਼ਨ ਚੁਤਾਲੀਵਾਂ, ਰਾਜਪਾਲ ਦੀ ਮਾਫੀ, ਰਾਹਤ ਆਦਿ ਦੇਣ ਦੀ ਸ਼ਕਤੀ ਦਾ ਜ਼ਿਕਰ ਕਿਸ ਅਨੁਛੇਦ ਵਿੱਚ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਇੱਕ ਸੌ, ਆਪਸ਼ਨ ਬੀ, ਇੱਕ ਸੌ ਇਕਾਹਠ। ਪੰਤਾਲੀਵਾਂ ਪ੍ਰਸ਼ਨ, ਭਾਰਤੀ ਸੰਵਿਧਾਨ ਦੀ ਕਿਹੜੀ ਅਨੁਸੂਚੀ ਵਿੱਚ ਮਾਨਤਾ ਪ੍ਰਾਪਤ ਭਾਸ਼ਾਵਾਂ ਦੀ ਸੂਚੀ ਹੈ? ਦੋਸਤੋ, ਤੁਹਾਡੇ ਸਾਰੇ ਨੋਟਸ ਇੱਦਾਂ ਹੀ ਹੋਣਗੇ, ਬਹੁਤ ਵਧੀਆ ਤਰੀਕੇ ਨਾਲ ਆਪਾਂ ਤਿਆਰ ਕੀਤੇ ਹੋਏ ਹੋਣਗੇ। ਠੀਕ ਆ, ਤੁਸੀਂ ਨੋਟਸ ਲੈਣੇ ਆ ਤਾਂ ਆਪਣਾ ਟੈਲੀਗ੍ਰਾਮ ਜੁਆਇਨ ਕਰ ਲਓ ਜਾਂ ਆਪਣਾ ਨੰਬਰ 'ਤੇ ਮੈਸੇਜ ਵੀ ਕਰ ਸਕਦੇ ਹੋ। ਭਾਰਤੀ ਸੰਵਿਧਾਨ ਦੀ ਕਿਹੜੀ ਅਨੁਸੂਚੀ ਵਿੱਚ ਮਾਨਤਾ ਪ੍ਰਾਪਤ ਭਾਸ਼ਾਵਾਂ ਦੀ ਸੂਚੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਏਟਥ ਸ਼ਡਿਊਲ, ਅੱਠਵੀਂ ਅਨੁਸੂਚੀ। ਪ੍ਰਸ਼ਨ ਛਿਆਲੀਵਾਂ, ਭਾਰਤੀ ਸੰਵਿਧਾਨ ਦਾ ਅੰਤਮ ਵਿਆਖਿਆਕਾਰ ਅਤੇ ਰਖਵਾਲਾ ਕੌਣ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਸੁਪਰੀਮ ਕੋਰਟ ਕਹਿ ਦਿੰਦੇ ਜਿਸ ਨੂੰ। ਪ੍ਰਸ਼ਨ ਸੰਤਾਲੀਵਾਂ, ਪੰਜਾਬ ਵਿੱਚ ਨਗਰ ਨਿਗਮਾਂ ਲਈ ਚੋਣਾਂ ਕਿਹੜੀ ਸੰਸਥਾ ਕਰਵਾਉਂਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਪੰਜਾਬ ਰਾਜ ਚੋਣ ਕਮਿਸ਼ਨ। ਠੀਕ ਆ, ਮਨਿਸਪਾ ਮਿਊਨਿਸਪਲ ਕਾਰਪੋਰੇਸ਼ਨ ਅਤੇ ਪੰਚਾਇਤੀ ਚੋਣਾਂ ਸਾਰੀਆਂ ਪੰਜਾਬ ਰਾਜ ਚੋਣ ਕਮਿਸ਼ਨ ਹੈ ਨਾ ਪੰਜਾਬ ਵਿੱਚ ਕਰਵਾਉਂਦੀ ਹੈ। ਅਤੇ ਉਸ ਤੋਂ ਅੱਗੇ ਗੱਲ ਕਰਦੇ ਹਾਂ, ਭਾਰਤੀ ਸੰਵਿਧਾਨ ਵਿੱਚ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਦਾ ਸੰਕਲਪ ਕਿਸ ਦੇਸ਼ ਤੋਂ ਲਿਆ ਗਿਆ ਹੈ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਜਾਪਾਨ। ਠੀਕ ਹੈ ਨਾ? ਪ੍ਰੋਸੀਜਰ ਐਸਟੈਬਲਿਸ਼ਡ ਬਾਈ ਲਾ ਜਾਪਾਨ ਤੋਂ ਲਿਆ ਗਿਆ, ਜਾਪਾਨ ਦੇ ਸੰਵਿਧਾਨ ਤੋਂ। ਰਾਜ ਵਿਧਾਨ ਮੰਡਲ ਦੇ ਦੋ ਸੈਸ਼ਨਾਂ ਵਿਚਕਾਰ ਵੱਧ ਤੋਂ ਵੱਧ ਕਿੰਨਾ ਅੰਤਰਾਲ ਹੋ ਸਕਦਾ ਹੈ? ਛੇ ਮਹੀਨੇ ਦਾ। ਆਪਸ਼ਨ ਬੀ ਸਹੀ ਹੈ ਇਸ ਦਾ ਉੱਤਰ, ਆਪਸ਼ਨ ਬੀ ਜਿਹਨੂੰ ਕਹਿ ਦਿੰਦੇ ਆ, ਠੀਕ ਆ, ਛੇ ਮਹੀਨੇ। ਪ੍ਰਸ਼ਨ ਪੰਜਾਹਵਾਂ, ਠੀਕ ਆ, ਜੋ ਅੱਜ ਦੇ ਮੌਕ ਟੈਸਟ ਲਗਭਗ ਤੁਹਾਡੀ ਮਤਲਬ ਇਸ ਵੀਡੀਓ ਦਾ ਪੱਚੀਵਾਂ ਪ੍ਰਸ਼ਨ ਕਹਿ ਸਕਦੇ ਹਾਂ, ਲਾਸਟ ਪ੍ਰਸ਼ਨ। ਸੰਵਿਧਾਨ ਦੇ ਤਹਿਤ ਕਿਸੇ ਵੀ ਖੇਤਰ ਨੂੰ ਅਨੁਸੂਚਿਤ ਖੇਤਰ ਘੋਸ਼ਿਤ ਕਰਨ ਦੀ ਸ਼ਕਤੀ ਕਿਸ ਕੋਲ ਹੈ? ਇਸ ਸਵਾਲ ਦਾ ਉੱਤਰ ਹੈਗਾ option A C, sorry, President of India, Bharat ਦੇ ਰਾਸ਼ਟਰਪਤੀ ਜੀ ਕੋਲ। ਤੇ ਦੋਸਤੋ, ਅੱਜ ਦੀ ਵੀਡੀਓ ਇੱਥੇ ਸਮਾਪਤ ਹੁੰਦੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਬੱਚਿਆਂ ਤੱਕ ਇਹ ਵੀਡੀਓ ਸ਼ੇਅਰ ਕਰਿਓ। ਤੇ ਨੋਟਸ ਲੈਣ ਲਈ ਆਪਣੇ ਨੰਬਰ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ। ਆਪਣਾ ਟੈਲੀਗ੍ਰਾਮ ਹੈਗਾ Nokri Guru, ਉਸ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਧੰਨਵਾਦ।